ਇਹ ਜਿਹੜੀ ਫੈਕਟਰੀ ਆ, ਇਹਦੇ ਘੱਟ ਤੋਂ ਘੱਟ 60 ਬੋਰ ਇਹਦੇ ਵਿੱਚ ਕੀਤੇ ਸੀ ਪਾਣੀ ਵਾਲੇ। ਅਸੀਂ ਇਨਸਾਫ ਮੰਗਿਆ, ਕਹਿੰਦੇ ਆਜ਼ਾਦੀ ਆ। ਜਿਹੜੇ ਬੋਲਣ ਵਾਲਿਆਂ ਤੇ ਪਰਚੇ ਤੇ ਜਿਹੜਾ ਫੈਕਟਰੀ ਦਾ ਮਾਲਕ ਆ, ਉਹਦੇ ਤੇ ਕੋਈ ਪਰਚਾ ਨਹੀਂ। ਅਸੀਂ ਕਹਿੰਦੇ ਵੀ ਆਜ਼ਾਦੀ ਹੈ, ਫੈਕਟਰੀ ਬੰਦ ਕੀਤੀ ਜਾਵੇ, ਬੰਦ। ਬੋਲਣ ਵਾਲਿਆਂ ਲੋਕਾਂ ਤੇ ਲਾਠੀ ਚਾਰਜ, ਧੜਾ ਧੜ ਉਹਨਾਂ ਤੇ ਪਰਚੇ। ਜਿਹੜੀ ਇਹੋ ਜਿਹੀ ਬੰਬਾਰੀ ਵਾਲਾ, ਉਹਦੇ ਤੇ ਕੋਈ ਪਰਚਾ ਨਹੀਂ। ਐਦੂੰ ਪਹਿਲਾਂ ਭਗਵੰਤ ਮਾਨ ਕਹਿੰਦਾ ਵੀ ਮੈਂ ਜੁਗਨੂ ਆ, ਮੈਂ ਚਾਨਣ ਸਾਰਿਆਂ ਨੂੰ ਹੀ ਕਰਨਾ। ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ। ਭਰਾਓ, 30 ਤਰੀਕ ਨੂੰ ਅਸੀਂ ਭਗਵੰਤ ਮਾਨ ਦੇ ਕੋਠੀ ਦੇ ਅੱਗੇ ਗਏ। ਇੰਨਾ ਜੁਗਨੂ ਨੇ ਲਾਈਟ ਦਿੱਤੀ ਬਹੁਤ ਜ਼ਿਆਦਾ, ਮਜ਼ਦੂਰਾਂ ਤੇ ਲਾਠੀ ਚਾਰਜ ਹੀ ਕਰਤਾ। ਮੈਂ ਕਿਹਾ ਚੱਲ ਅਸੀਂ ਵੀ ਕ੍ਰਾਂਤੀਕਾਰੀ ਵੱਲੋਂ ਜਾਂਦੇ ਵੀ ਵੇਖੋ ਜੁਗਨੂ ਕਿੰਨੀ ਕੁ ਲਾਈਟ ਦਿੰਦਾ। ਕਿ ਭਰਾਓ, ਇਹਨਾਂ ਤੇ ਆਪਾਂ ਨੂੰ ਸਰਕਾਰਾਂ ਤੇ ਝਾਕਾਂ ਨਹੀਂ ਰੱਖਣੀਆਂ ਚਾਹੀਦੀਆਂ। ਆਪਣੇ ਪਿੰਡਾਂ ਦੇ ਵਿੱਚ ਬੀਬੀਆਂ ਆਪਦੀ ਤੌਰ ਤੇ ਕਮੇਟੀਆਂ ਬਣਾਓ, ਜਿਹੜੀਆਂ ਕਿਸਾਨ ਯੂਨੀਅਨਾਂ ਜਾਂ ਮਜ਼ਦੂਰ ਕਿਸਾਨ ਆਪਣੀ ਤੌਰ ਤੇ ਕਮੇਟੀਆਂ ਬਣਾਈਏ ਤੇ ਆਪਾਂ ਇਨਸਾਫ ਲੈ ਕੇ ਰੱਖੀਏ, ਲਈਏ ਇਨਸਾਫ। ਕਿ ਭਰਾਓ, ਇਹਨਾਂ ਸਰਕਾਰਾਂ ਤੇ ਆਪਾਂ ਨੂੰ ਬਿਲਕੁਲ ਝਾਕ ਨਹੀਂ ਕਰਨੀ ਚਾਹੀਦੀ। ਇਹ ਜਿਹੜੀ ਬਿਮਾਰੀ ਆ, ਇਹ ਬਹੁਤ ਬਿਮਾਰੀ, ਭੈੜੀ ਬਿਮਾਰੀ ਆ। ਕੁਛ ਆਪਣੇ ਬੁਲਾਰੇ ਬੋਲਦੇ ਬੋਲਦੇ ਕਹਿੰਦੇ ਆ ਵੀ ਭਗਵੰਤ ਮਾਨ ਆ, ਦੀਪ ਮਲਹੋਤਰਾ, ਇਹ ਪਾਣੀ ਪੀ ਲਵੇ 15 ਦਿਨ। ਇਹ ਬਾਈ ਇਹਦੇ ਕੰਨ ਖੜੇ ਹੋ ਗਏ ਵੀ 15 ਦਿਨ ਪਾਣੀ ਪੀ ਲਾਂਗੇ। ਬਾਈ ਓਨੇ ਦਿਨ ਹੀ ਪੀ ਜਿੰਨੇ ਦਿਨ ਆ ਜਿਹੜੇ ਲੋਕ ਪਹਿਲਾਂ ਬਿਮਾਰ ਹੋ ਚੁੱਕੇ ਆ। ਇਹਦਾ ਮਹਾਜਨ ਦਾ 15 ਦਿਨਾਂ ਦਾ ਕੀ ਆ? ਇਹਨੂੰ ਕਹਿੰਦਾ ਭਰਾਵਾ ਤੂੰ ਮਗਰ ਨਾ ਲੱਗੀਂ, ਇਹ ਫੈਕਟਰੀ ਬੰਦ ਕਰ, ਅਸੀਂ ਤੈਨੂੰ ਕੋਈ ਨਹੀਂ ਪਾਣੀ ਪਿਆਉਣਾ, ਫੈਕਟਰੀ ਬੰਦ ਕਰਾਉਣੀ ਆ। ਇਹ ਜਿਹੜੀ ਬਿਮਾਰੀ ਆ 15 ਦਿਨਾਂ ਚ ਉਹਨੂੰ ਨਹੀਂ ਲੱਗਣੀ ਮਲਹੋਤਰੇ ਨੂੰ ਤੇ ਨਾ ਹੀ ਬੰਸਲ ਨੂੰ ਬਾਈ, ਇਹਨੂੰ ਬਿਮਾਰੀ ਨਹੀਂ ਲੱਗਣੀ। ਅਸੀਂ ਤਾਂ ਫੈਕਟਰੀ ਬੰਦ ਕਰਾਉਣੀ, ਸਾਡੀ ਇੱਕੋ ਹੀ ਮੰਗ ਤੇ ਫੈਕਟਰੀ ਬੰਦ। ਭਰਾਓ, 5 ਮਹੀਨਿਆਂ ਤੋਂ ਪਹਿਲਾਂ ਇੱਥੇ ਰੌਲਾ ਪਾ ਰਹੇ ਲੋਕ ਕਿ ਜਦੋਂ ਕਹਿੰਦਾ ਵੀ ਜਿਹੜੀ ਕ੍ਰਾਂਤੀਕਾਰੀ ਕਿਸਾਨ ਮਜ਼ਦੂਰ ਯੂਨੀਅਨ ਆ, ਉਹ ਵੀ ਅੱਠ ਜਥੇਬੰਦੀਆਂ ਇੱਥੇ ਆਉਣਗੀਆਂ। ਤੇ ਭਰਾਓ, ਸੀਆਈਡੀ ਵਾਲਾ ਸਾਨੂੰ ਘਰ ਤੱਕਰ ਛੱਡਣ ਗਿਆ ਕ੍ਰਾਂਤੀਕਾਰੀਆਂ ਨੂੰ, ਵੀ ਪੁੱਛਣ ਵਾਲਾ ਹੋਵੇ ਵੀ ਬਾਈ ਅਸੀਂ ਕਿਹੜਾ ਜੰਗਲੀ ਲੋਕ ਆ ਵੀ ਜਿਹੜੇ ਜੰਗਲਾਂ 'ਚ ਰਹਿੰਦੇ ਆ। ਆਹੀ ਸਾਡਾ ਪਿੰਡ ਰਟੌਲ ਆ, ਸਾਡੇ ਵੱਖਰੇ ਵੱਖਰੇ ਨਾਂ ਲਿਖਦਾ ਵੀ ਤੁਸੀਂ ਕ੍ਰਾਂਤੀਕਾਰੀ ਕਿੰਨੇ ਇਹਦੇ ਵਿੱਚ ਜਾ ਰਹੇ, ਸਹਿਯੋਗ ਦੇ ਰਹੇ ਆ। ਅਸੀਂ ਕਿਹਾ ਵੀ ਭਲਾ ਸਾਰਿਆਂ ਦਾ ਹੀ ਨਾਂ ਲਿਖ, ਸਾਨੂੰ ਕੋਈ ਵਾਸਤਾ ਨਹੀਂ, ਪਰ ਫੈਕਟਰੀ ਬੰਦ ਜ਼ਰੂਰ ਕਰਾਉਣੀ ਆ। ਲੋਕ ਏਕਤਾ ਜਿੰਦਾਬਾਦ।